ਜਿਵੇਂ ਤਿੰਨ ਕਾਨੂੰਨਾਂ ਦੇ ਰਾਹੀਂ ਜ਼ਮੀਨ ਲੈਣੀ ਸੀ ਉਸੇ ਤਰੀਕੇ ਦੇ ਨਾਲ ਅੱਜ ਤੁਹਾਡੀ ਆ ਫਸਲਾਂ ਦੇ ਰੇਟ ਦੇਖ ਕੇ ਤੁਹਾਨੂੰ ਕਰਜ਼ਾਈ ਕਰਕੇ ਤੁਹਾਡੀਆਂ ਜ਼ਮੀਨਾਂ ਤੇ ਆਖ ਹੈ ਇਸ ਲਈ ਸਰਕਾਰ ਦਾ ਜ਼ੋਰ ਲੱਗਿਆ ਹੋਇਆ ਹੈ ਕਿ ਅੱਜ ਕਿਸਾਨ ਦੁਬਾਰਾ ਨਾ ਇਕੱਠੇ ਹੋ ਜਾਣ ਜਿਹੜੀ ਆਹਟ ਨਜ਼ਰ ਆ ਰਹੀ ਹੈ ਜਿਹੜਾ ਬੀਜੇਪੀ ਨੂੰ ਜਾਂ ਜਿਹੜਾ ਕੇਂਦਰ ਸਰਕਾਰ ਨੂੰ ਦਿਸਦਾ ਹੈ ਕਿ ਕਿਸਾਨ ਅੰਦੋਲਨ ਦੇ ਰਾਹ ਤੇ ਤੁਰਨਗੇ ਮੁੜ ਦੁਬਾਰਾ ਕਿਸਾਨ ਇਕੱਠੇ ਹੋ ਰਹੇ ਨੇ ਅੰਦੋਲਨ ਦੀ تیاری ਹੋ ਰਹੀ ਹੈ ਵਿਗੜ ਵੱਜ ਚੁੱਕਿਆ ਉਹੀ ਸਾਜ਼ਿਸ਼ ਫੇਰ ਰਚੀ ਗਈ ਹੈ ਤੇ ਤੁਹਾਡੀਆਂ ਫਸਲਾਂ ਨੂੰ ਜਿਹੜਾ ਇੱਕ ਸੇਫਟੀ ਕਵਚ ਮਿਲਿਆ ਸੀ ਇੰਪੋਰਟ ਡਿਊਟੀ ਦੇ ਨਾਤੇ ਮੈਂ ਸੇਫਟੀ ਕਵਚ ਇਸ ਲਈ ਕਹਿ ਰਿਹਾ ਕਿ ਦੋਸਤੋ ਭਾਰਤ ਦੇ ਅੰਦਰ ਕਿਸਾਨਾਂ ਨੂੰ ਸਬਸਿਡੀ ਬਿਲਕੁਲ ਜ਼ੀਰੋ ਦੇ ਤੇ ਜਦੋਂ ਇੰਪੋਰਟ ਡਿਊਟੀ ਤੋਂ ਰਹਿਤ ਕਣਕ ਵਿਕੀ ਉਸ ਵੇਲੇ ਭਾਵ ਸੁਭਾਵਕ ਹੈ ਕਿ ਬਾਹਰ ਤੋਂ ਆਉਣ ਵਾਲੀ ਕਣਕ 14-1500 ਰੁਪਏ ਨੂੰ ਪ੍ਰਤੀ ਕੁਇੰਟਲ ਭਰਤ ਦੇ ਵਿੱਚ ਆਏਗੀ ਔਰ ਉਹ ਬਾਹਰਲਾ ਅਨਾਜ ਡੰਪ ਕਰਕੇ ਸਾਡੇ ਕਿਸਾਨਾਂ ਦਾ ਅਨਾਜ ਰੋਲਣ ਦੀ ਉਹੀ ਸਾਜ਼ਿਸ਼ ਫੇਰ ਜਿਹੜੀ ਪਹਿਲਾਂ ਰਚੀ ਗਈ ਸੀ ਸਰਕਾਰ ਦਾ ਪੂਰਾ ਜ਼ੋਰ ਲੱਗਿਆ ਹੋਇਆ ਹੈ ਕਿ ਤੁਹਾਡੀਆਂ ਜੀਮਾਂ ਜ਼ਮੀਨਾਂ ਕਿਵੇਂ ਹਥਿਆਉਣੀਆਂ ਨੇ ਪਹਿਲਾਂ ਤਿੰਨ ਕਾਲੇ ਕਾਨੂੰਨ ਲੈ ਕੇ ਆਏ ਸੀ ਉਹਨਾਂ ਦੇ ਰਾਹੀਂ ਜ਼ਮੀਨਾਂ ਹਥਿਆਉਣ ਦੀ ਕੋਸ਼ਿਸ਼ ਕੀਤੀ ਗਈ ਹੈ ਔਰ ਉਹ ਟਕੜੇ ਹੋ ਕੇ ਤੁਸੀਂ ਲੜਿਆ ਹੈ ਕਰਨਾ ਕੀ ਸੀ ਉਹਦੇ ਵਿੱਚ ਸਰਕਾਰ ਨੇ ਤੁਹਾਡੀਆਂ ਮੰਡੀਆਂ ਖਤਮ ਕਰਨੀਆਂ ਸੀ ਫਿਰ ਐਫਸੀ ਖਤਮ ਹੋਣੀ ਸੀ ਤੇ ਫਿਰ ਤੁਹਾਡੀ ਖੁੱਲੇ ਬਾਜ਼ਾਰ ਦੇ ਵਿੱਚ ਫਸਲ ਵੇਚਣ ਦੇ ਲਈ ਜਿਸ ਤਰ੍ਹਾਂ ਬਿਹਾਰ ਯੂਪੀ ਦੇ ਵਿੱਚ ਤੁਹਾਡਾ ਝੋਨਾ ਦੇ ਕਣਕ ਵਿਕਦੇ ਨੇ ਇਸੇ ਤਰੀਕੇ ਦੇ ਨਾਲ ਤੁਹਾਡੇ ਨਾਲ ਪੂਰੇ ਭਾਰਤ ਦੇ ਵਿੱਚ ਹੋਣੀ ਸੀ ਔਰ ਤੁਹਾਡੀ ਫਸਲ ਦਾ ਰੇਟ ਦੇਖ ਕੇ ਤੁਹਾਨੂੰ ਕਰਜ਼ਾਈ ਕਰਕੇ ਤੇ ਉਹ ਕਰਜ਼ੇ ਦੇ ਵਿੱਚ ਤੁਹਾਡੀਆਂ ਜ਼ਮੀਨਾਂ ਅਡਾਨੀਆਂ ਅਵਾਨੀਆਂ ਨੂੰ ਦੇਣ ਦੀ ਛਾਜਸ਼ਰਤ ਹੀ ਗਈ ਸੀ ਦੋਸਤੋ ਤੇ ਅੱਜ ਉਹੀ ਸਾਜ਼ਿਸ਼ ਫੇਰ ਰਚੀ ਗਈ ਆ ਕਿ ਤੁਹਾਡੀਆਂ ਫਸਲਾਂ ਨੂੰ ਜਿਹੜਾ ਇੱਕ ਸੇਫਟੀ ਕਵਚ ਮਿਲਿਆ ਸੀ ਇمپੋਰਟ ਡਿਊਟੀ ਦੇ ਨਾਤੇ ਮੈਂ ਸੇਫਟੀ ਕਵਚ ਇਸ ਲਈ ਕਹਿ ਰਿਹਾ ਕਿ ਦੋਸਤੋ ਭਾਰਤ ਦੇ ਅੰਦਰ ਕਿਸਾਨਾਂ ਨੂੰ ਸਬਸਿਡੀ ਬਿਲਕੁਲ ਜ਼ੀਰੋ ਦੇ ਬਰਾਬਰ ਮਿਲ ਰਹੀ ਹੈ ਔਰ ਬਹੁਤ ਸਾਰੇ ਦੇਸ਼ ਅਜਿਹੇ ਨੇ ਜਿੱਥੇ 300% ਤੋਂ ਉੱਪਰ ਸਬਸਿਡੀ ਦਿੰਦੇ ਨੇ ਆਪਦੇ ਫਾਰਮਰ ਨੂੰ ਤੇ ਉਹਨਾਂ ਦਾ ਮੁਕਾਬਲਾ ਦੇਸ਼ ਦਾ ਕਿਸਾਨ ਤਾਂ ਹੀ ਕਰ ਸਕਦਾ ਸੀ ਜੇਕਰ ਇੱਥੇ ਉਹਨਾਂ ਉਹਨਾਂ ਦੀਆਂ ਬਾਹਰ ਤੋਂ ਆਉਣ ਵਾਲੀਆਂ ਕਿਸਾਨੀ ਜਿੰਸਾਂ ਦੇ ਉੱਤੇ ਸਰਕਾਰ ਇੰਪੋਰਟ ਡਿਊਟੀ ਲਾਉਂਦੀ ਸੀ ਤੇ ਉਸ ਇੰਪੋਰਟ ਡਿਊਟੀ ਦੇ ਨਾਲ ਉਹਨਾਂ ਦੀ ਫਸਲ ਦਾ ਰੇਟ ਵੀ ਸਾਡੀ ਫਸਲ ਦੇ ਬਰਾਬਰ ਜਾਂ ਉਸ ਤੋਂ ਉੱਪਰ ਕਰ ਦਿੰਦੀ ਸੀ ਜਿਹਦੇ ਨਾਲ ਬਾਹਰਲਾ ਅਨਾਜ ਨੂੰ ਇੱਥੇ ਨਹੀਂ ਸੀ ਵੇਚ ਸਕਦਾ ਔਰ ਸਾਡੇ ਕਿਸਾਨਾਂ ਦਾ ਅਨਾਜ ਵਿਕ ਜਾਂਦਾ ਸੀ ਔਰ ਉਹ ਜੋ ਰੇਟ ਦਿੰਦੇ ਸੀ ਘਟ ਦਿੰਦੇ ਸੀ ਵਧ ਦਿੰਦੇ ਸੀ ਜਿਹੜਾ ਤੈਅ ਕਰਦਾ ਸੀ ਉਹਦੇ ਤੇ बिक ਜਾਂਦਾ ਸੀ ਲੇਕਿਨ ਹੁਣ ਮੇਰੇ ਮਿੱਤਰੋ ਜਿਸ ਵੇਲੇ ਦਾ ਜੀ20 ਦਾ ਸਮਾमेलन ਭਾਰਤ ਦੇ ਵਿੱਚ ਹੋਇਆ ਉਸ ਦਿਨ ਫੈਸਲਾ ਲਿਆ ਸਰਕਾਰ ਨੇ ਗੁਪਤ ਫੈਸਲਾ ਬਿਲਕੁਲ ਗੁਪਤ ਕਿਸੇ ਅਖਬਾਰ ਨੇ ਕਿਸੇ ਚੈਨਲ ਨੇ ਕਿਸੇ ਹੋਰ ਮਾਧਿਅਮ ਤੋਂ ਖਬਰ ਪਿੰਕ ਤੱਕ ਨਹੀਂ ਬਾਹਰ ਨਿਕਲਣ ਦਿੱਤੀ ਤੇ ਫੈਸਲਾ ਇਹ ਲਿਆ ਕਿ ਕਣਕ ਤੋਂ ਇੰਪੋਰਟ ਡਿਊਟੀ ਛੋਲਿਆਂ ਤੋਂ ਇੰਪੋਰਟ ਡਿਊਟੀ ਫੋਲਟਰੀ ਪ੍ਰੋਡਕਟਾਂ ਤੋਂ ਇمپੋਰਟ ਡਿਊਟੀ ਔਰ ਨਾਲ ਦੀ ਨਾਲ ਜੇ ਡੇਅਰੀ ਪ੍ਰੋਡਕਟਾਂ ਤੋਂ ਇمپੋਰਟ ਡਿਊਟੀ ਖਤਮ ਕਰਨ ਦਾ ਫੈਸਲਾ ਲੈ ਲਿਆ ਸਰਕਾਰ ਨੇ ਹੁਣ ਕਣਕ ਦੀ ਜੇ ਆਪਾਂ ਗੱਲ ਕਰੀਏ ਕਣਕ ਤੋਂ ਇمپੋਰਟ ਡਿਊਟੀ ਜਿਹੜੀ ਖਤਮ ਕਰਨ ਦੀ ਗੱਲ ਕੀਤੀ ਹੈ ਸਰਕਾਰ ਨੇ ਮਿੱਤਰੋ ਉਹ 40% ਇمپੋਰਟ ਡਿਊਟੀ ਹੈ ਤੇ ਜਦੋਂ 40% ਇمپੋਰਟ ਡਿਊਟੀ ਦਾ ਉਹਨਾਂ ਦੀ ਬਾਤ ਹੋਣ ਵਾਲੀ ਕਣਕ ਨੂੰ ਨਾ ਲੱਗੀ ਤਾਂ ਅੰਦਾਜ਼ਾ ਲਾ ਲਓ ਕਿ 100000 ਦੇ ਮਗਰ 400 ਰੁਪਏ ਐ ਇمپੋਰਟ ਡਿਊਟੀ ਬਣਦੀ ਐ ਤੇ ਜਦੋਂ ਇمپੋਰਟ ਡਿਊਟੀ ਤੋਂ ਰਹਿਤ ਕਣਕ ਵਿਕੀ ਉਸ ਵੇਲੇ ਭਾਵ ਸੁਭਾਵਕ ਹੈ ਕਿ ਬਾਹਰ ਤੋਂ ਆਉਣ ਵਾਲੀ ਕਣਕ 14-1500 ਰੁਪਏ ਨੂੰ ਪ੍ਰਤੀ ਕੁਇੰਟਲ ਭਾਰਤ ਦੇ ਵਿੱਚ ਆਏਗੀ ਔਰ ਉਹ ਬਾਹਰਲਾ ਅਨਾਜ ਡੰਪ ਕਰਕੇ ਸਾਡੇ ਕਿਸਾਨਾਂ ਦਾ ਅਨਾਜ ਰੋਲਣ ਦੀ ਉਹੀ ਸਾਜ਼ਿਸ਼ ਫੇਰ ਜਿਹੜੀ ਪਹਿਲਾਂ ਰਚੀ ਗਈ ਸੀ ਮੇਰੇ ਦੋਸਤੋ ਇਹਦੀ ਲੜਾਈ ਲੜਨ ਦੀ ਤਿਆਰੀ ਕੀਤੀ ਐ ਐਸਕੇਮ ਨਾਨ ਪੋਲੀਟੀਕਲ ਦੇ ਨਾਲ ਹੋਰ ਸਹਿਯੋਗੀ ਜਥੇਬੰਦੀਆਂ ਨੇ ਮਿਲ ਕੇ ਕਿ ਅਸੀਂ ਵੱਡੀ ਲੜਾਈ ਲੜਾਂਗੇ ਦੇਤੇ ਅਸੀਂ ਸਰਕਾਰ ਨੂੰ ਘੇਰਾਂਗੇ ਦੇਤੇ ਨਹੀਂ ਇਹ ਧੱਕੇਸ਼ਾਹੀ ਕੋਈ ਬਰਦਾਸ਼ਤ ਕਰਾਂਗੇ ਔਰ ਬਿਲਕੁਲ ਜਿਹੜਾ ਦਾ ਉਸ ਵੇਲੇ ਕਿਸਾਨੀ ਅੰਦੋਲਨ ਵੇਲੇ ਖੇਡਿਆ ਗਿਆ ਸੀ ਕਿ ਐਸਵਾਈਐਲ ਦਾ ਮੁੱਦਾ ਚੱਕ ਦਿਓ ਤਾਂ ਕਿ ਐਸਵਾਈਐਲ ਦੇ ਨਾਂ ਤੇ ਪੰਜਾਬ ਤੇ ਹਰਿਆਣਾ ਖਿੰਡ ਜੇ ਔਰ ਅਸੀਂ ਆਪਣੀ ਮਨਮਾਨੀ ਦੇ ਕਾਨੂੰਨ ਲਾਗੂ ਕਰ ਸਕੀਏ ਮਿੱਤਰੋ ਉਦੋਂ ਵੀ ਯਾਦ ਕਰੋ ਉਦੋਂ ਵੀ ਐਸਵਾਈਐਲ ਦਾ ਮੁੱਦਾ ਉੱਠਿਆ ਸੀ ਜੇਕਰ ਉਸ ਵੇਲੇ ਹਰਿਆਣੇ ਦੇ ਲੋਕ ਜਿਵੇਂ ਇਹਨਾਂ ਨੂੰ ਭੜਕਾਇਆ ਜਾਣ ਜਾ ਰਿਹਾ ਸੀ ਭੜਕਾਉਣ ਦਾ ਯਤਨ ਕੀਤਾ ਗਿਆ ਉਸ ਵੇਲੇ ਭੜਕ ਜਾਂਦੇ ਤਾਂ ਹੋ ਸਕਦਾ ਇਕੱਲਾ ਪੰਜਾਬ ਰਹਿ ਜਾਂਦਾ ਹਰਿਆਣਾ ਸਾਡੇ ਨਾਲ ਨਾ ਹੁੰਦਾ ਤੇ ਹੋ ਸਕਦਾ ਅੰਦੋਲਨ ਦੀ ਵੀ ਦਿਸ਼ਾ ਹੋਰ ਬਣ ਜਾਂਦੀ ਇਸ ਕਰਕੇ ਉਹ ਤਾਂ ਹੀ ਜਿੱਤਿਆ ਗਿਆ ਕਿ ਪੰਜਾਬ ਤੇ ਹਰਿਆਣਾ ਇਕ ਰਿਹਾ ਹਰਿਆਣੇ ਨੇ ਉਹਨਾਂ ਦੀ ਉਸ ਕੋਸ਼ਿਸ਼ ਨੂੰ ناکਾਮ ਕੀਤਾ ਔਰ ਅੱਜ ਜਦੋਂ ਫੇਰ ਦੁਬਾਰਾ ਉਹਨਾਂ ਨੇ ਹਮਲਾ ਕੀਤਾ ਕੇਂਦਰ ਨੇ ਔਰ ਪੰਜਾਬ ਤੇ ਹਰਿਆਣਾ ਦੁਬਾਰਾ ਲੜਾਈ ਲੜਨ ਦੀ ਤਿਆਰੀ ਕਰ ਰਿਹਾ ਹੈ ਐਨ ਉਸ ਵੇਲੇ ਕੇਂਦਰ ਸਰਕਾਰ ਵੱਲੋਂ ਪੰਜਾਬ ਦੇ ਅੰਦਰ ਇੱਕ ਕਮੇਟੀਆਂ ਭੇਜਣਾ ਰਿਪੋਰਟ ਇਕੱਠੀ ਕਰਨ ਲਈ ਕਮੇਟੀਆਂ ਭੇਜਣਾ ਉਹਨਾਂ ਨੂੰ ਉਹਨਾਂ ਵੱਲੋਂ ਆ ਕੇ ਦੋ ਮੁੱਖ ਮੰਤਰੀਆਂ ਨੂੰ ਇਕੱਠੇ ਕਰਨਾ ਜੇਕਰ ਭਰਾਵੋ ਸੱਚੀਓ ਇਮਾਨਦਾਰੀ ਨਾਲ ਪਾਣੀ ਦਾ ਮਸਲਾ ਹੱਲ ਕਰਨਾ ਹੁੰਦਾ ਇਹਨਾਂ ਨੇ ਤਾਂ ਫਿਰ ਕੇਂਦਰ ਨੂੰ ਇਹ ਕਰਨਾ ਚਾਹੀਦਾ ਸੀ ਜਿਹੜਾ ਕੇਂਦਰ ਦਾ 1980 ਦਾ ਪ੍ਰੋਜੈਕਟ ਸ਼ਹਿਰ ਦਾ ਜਮਣਾ ਲਿੰਕ ਚੈਨਲ ਦਾ ਬੰਦ ਕਰੀ ਬੈਠੇ ਨੇ ਤਾਂ ਫਿਰ ਸਾਡੇ ਦੋਨੇ ਹੀ ਮੁੱਖ ਮੰਤਰੀ ਤੇ ਕੇਂਦਰ ਦੀ ਉਹ ਆਈ ਹੋਈ ਟੀਮ ਬੈਠ ਕੇ ਚਰਚਾ ਇਹ ਕਰਦੀ ਕਿ ਤਾਂ ਦੇਸ਼ ਬਚ ਸਕਦਾ ਹੈ ਜੇਕਰ ਤਾਂ ਅਸੀਂ ਖਸਾਨੀ ਨੂੰ ਬਚਾ ਸਕਦੇ ਹਾਂ ਜੇਕਰ ਇਸ ਮੁੱਦੇ ਨੂੰ ਖਤਮ ਕਰਕੇ ਅਸੀਂ ਉਸ ਸ਼ਾਰਦ ਦਾ ਜਮਨਾ ਲਿੰਕ ਚੈਨਲ ਤੇ ਕੰਮ ਕਰੀਏ ਤਾਂ ਉਹਦੇ ਨਾਲ ਹਰਿਆਣਾ ਵੀ ਵੱਸ ਸਕਦਾ ਤੇ ਪੰਜਾਬ ਤੇ ਰਾਜਸਥਾਨ ਵੀ ਵੱਸ ਜਾਂਦੀ ਪਰ ਭਰਾਵੋ ਇਹ ਨਹੀਂ ਕੀਤਾ ਗਿਆ ਨਹੀਂ ਕਰਨ ਦੀ ਕੋਸ਼ਿਸ਼ ਕਿਉਂ ਅੱਜ ਮੁੱਦਾ ਫੇਰ ਕਿਉਂ ਉਠਾਇਆ ਜਾ ਰਿਹਾ ਅੱਜ ਇੱਕੋ ਹੀ ਕਾਰਨ ਹੈ ਕਿ ਉਹ ਜਿਹੜੇ ਜਿਵੇਂ ਤਿੰਨ ਕਾਨੂੰਨਾਂ ਦੇ ਰਾਹੀਂ ਜ਼ਮੀਨ ਲੈਣੀ ਸੀ ਉਸੇ ਤਰੀਕੇ ਦੇ ਨਾਲ ਅੱਜ ਤੁਹਾਡੀਆਂ ਫਸਲਾਂ ਦੇ ਰੇਟ ਦੇਖ ਕੇ ਤੁਹਾਨੂੰ ਕਰਜ਼ਾਈ ਕਰਕੇ ਤੁਹਾਡੀਆਂ ਜ਼ਮੀਨਾਂ ਤੇ ਆਖ ਹੈ ਇਸ ਲਈ ਸਰਕਾਰ ਦਾ ਜ਼ੋਰ ਲੱਗਿਆ ਹੋਇਆ ਹੈ ਕਿ ਅੱਜ ਕਿਸਾਨ ਦੁਬਾਰਾ ਨਾਲ ਇਕੱਠੇ ਹੋ ਜਾਣ ਜਿਹੜੀ ਆਹਟ ਨਜ਼ਰ ਆ ਰਹੀ ਹੈ ਜਿਹੜਾ ਬੀਜੇਪੀ ਨੂੰ ਜਾਂ ਜਿਹੜਾ ਕੇਂਦਰ ਸਰਕਾਰ ਨੂੰ ਦਿਸਦਾ ਹੈ ਕਿ ਕਿਸਾਨ ਅੰਦੋਲਨ ਦੇ ਰਾਹ ਤੇ ਤੁਰਨਗੇ ਮੁਰ ਦੁਬਾਰਾ ਕਿਸਾਨ ਇਕੱਠੇ ਹੋ ਰਹੇ ਨੇ ਅੰਦੋਲਨ ਦੀ ਤਿਆਰੀ ਹੋ ਰਹੀ ਹੈ ਵਿਗੜ ਵੱਚ ਚੁੱਕਿਆ ਉਸ ਵੇਲੇ ਕੇਂਦਰ ਵੱਲੋਂ ਇਹ ਐਸਵਾਈਐਲ ਦਾ ਮੁੱਦਾ ਚੁੱਕਣਾ ਔਰ ਪੰਜਾਬ ਤੇ ਹਰਿਆਣੇ ਨੂੰ ਤੋੜਨ ਦਾ ਤੇ ਪਾੜਨ ਦੀ ਛਾਜਿਸ਼ ਹੈ ਇਸ ਕਰਕੇ ਮੇਰੇ ਵੀਰੋ ਸਾਰੀਆਂ ਸ਼ਾਸ਼ਾ ਨੂੰ ਸਮਝਦੇ ਹੋਏ ਆਓ ਤਕੜੇ ਹੋ ਕੇ ਹੰਬਲਾ ਮਾਰੀਏ ਇਕੱਠੇ ਹੋਈਏ ਔਰ ਇਸ ਅੰਦੋਲਨ ਨੂੰ ਦੀ ਤਿਆਰੀ ਵਜੋਂ ਜਿਹੜੀਆਂ ਵੱਡੀਆਂ ਪੰਚਾਇਤਾਂ ਕੀਤੀਆਂ ਜਾ ਰਹੀਆਂ ਨੇ ਉਹ ਪੰਚਾਇਤਾਂ ਤੁਸੀਂ ਆਪਣੀ ਜ਼ਿੰਮੇਵਾਰੀ ਚੱਕੋ ਸਾਰੇ ਮੇਰੇ ਵੀਰ ਈਵਨ ਕਿ ਮੈਂ ਅੱਜ ਕਹੂੰਗਾ ਕਿ ਜਿਹੜੇ ਸਾਡੇ ਜ਼ਿਲ੍ਹਿਆਂ ਦੇ ਪ੍ਰਧਾਨ ਨੇ ਜਿਹੜੇ ਸਾਡੇ ਬਲਾਕਾਂ ਦੇ ਪ੍ਰਧਾਨ ਨੇ ਜਿਹੜੇ ਸਾਡੀਆਂ ਪਿੰਡ ਕਾਈਆਂ ਦੇ ਪ੍ਰਧਾਨ ਨੇ ਮੇਰੇ ਸੱਜਣੋ ਅੱਜ ਥੱਕਣ ਦਾ ਵੇਲਾ ਨਹੀਂ ਇਹ ਨਾ ਸੋਚ ਲਿਓ ਕਿ ਕੱਲ ਅਸੀਂ ਐਡਾ ਵੱਡਾ ਇਕੱਠ ਕਰਕੇ ਅੱਜ ਹੁਣ ਇੰਨੇ ਸਾਨੂੰ ਦੁਬਾਰਾ ਖਰਚਾ ਪਵੇਗਾ ਇਹ ਪਹਿਣਗੇ ਭਰਾਵੋ ਜਿੰਨੀ ਦੇਰ ਤੱਕ ਸਰਕਾਰ ਦਾ ਵਾਰ ਤੁਹਾਡੇ ਦੇ ਆਏ ਦਿਨ ਤੇਜ਼ ਹੋਏਗਾ ਤੁਹਾਨੂੰ ਇਦਰੋਂ ਇਹ ਵਿਖਾਉਣਾ ਪਵੇਗਾ ਕਿ ਅਸੀਂ ਦਿੱਲੀ ਲਈ ਤਿਆਰ ਆਂ ਦਿੱਲੀ ਦਾ ਗੱਲ ਘੁੱਟਣ ਲਈ ਤਿਆਰ ਬੈਠੇ ਆਂ ਉਹਦੇ ਲਈ ਜਿੱਡਾ ਇਕੱਠ ਆਪਾਂ ਸਰਭੇਚ ਕੀਤਾ ਉਸ ਤੋਂ ਵੱਡਾ ਇਕੱਠ ਇਹਨਾਂ ਦੋਹਾਂ ਸਭਾਵਾਂ 'ਚ ਕਰਨਾ ਹੈ ਮੇਰੀ ਬੇਨਤੀ ਆ 2 ਜਨਵਰੀ ਦਾ ਪ੍ਰੋਗਰਾਮ ਜੰਡਿਆਲਾ ਗੁਰੂ ਦਾ ਰੱਖਿਆ ਗਿਆ ਜਿਹੜੇ ਜ਼ਿਲ੍ਹੇ ਦੀ ਉੱਥੇ ਡਿਊਟੀ ਲੱਗੀ ਆ ਉਹਨਾਂ ਜ਼ਿਲ੍ਹੇ ਸਾਰੇ ਜਾਣੇ ਪੂਰਾ ਤਾਨ ਲਾ ਕੇ ਉਧਰ ਭੁਗਤਣ ਦਾ ਯਤਨ ਕਰਿਓ ਔਰ ਜਿਹੜੇ ਬਾਕੀ ਜ਼ਿਲ੍ਹੇ ਨੇ ਜਿਨ੍ਹਾਂ ਦੀ ਡਿਊਟੀ ਇੱਥੇ ਲੱਗੀ ਹੋਈ ਹੈ ਬਰਨਾਲੇ ਦੀ 6 ਜਨਵਰੀ ਦੀ ਰੈਲੀ ਦੇ ਵਿੱਚ ਉਹਨਾਂ ਨੂੰ ਮੇਰੇ ਹੱਥ ਜੋੜ ਕੇ ਬੇਨਤੀ ਆ ਪਿਆਰੇ ਮਿੱਤਰੋ ਰਿਕਾਰਡ ਤੋੜ ਦਿਓ ਉਹੀ ਘੱਟ ਫੇਰ ਜਿਹੜਾ ਤੁਸੀਂ 10 ਅਕਤੂਬਰ 2021 ਨੂੰ ਬਰਨਾਲੇ ਦੀ ਮੰਡੀ 'ਚ ਕੀਤਾ ਸੀ ਉਹ ਇਕੱਠ ਦੁਆਰਾ ਕਰਨਾ ਹੈ ਮੇਰੀ ਅਪੀਲ ਆ ਸਾਰਿਆਂ ਨੂੰ ਕਿ ਜਿਹੜੇ ਪਿੰਡਾਂ ਦੀ ਅੱਗੇ ਕਸਰ ਰਹੇਗੀ ਉਹ ਐਤ ਕੀ ਕੱਢ ਦਿਓ ਮਿੱਤਰੋ ਜਿਹੜੇ ਪਿੰਡਾਂ ਚੋਂ ਅੱਗੇ ਸਾਧਨ ਨਹੀਂ ਆਏ ਉਹ ਐਸ ਵਾਰੀ ਲੈ ਕੇ ਆਓ ਔਰ ਇਹਨਾਂ ਇਕੱਠ ਵਧਾ ਦਿਓ ਕਿ ਸਰਕਾਰ ਨੂੰ ਫਿਕਰ ਪਾ ਦਿਓ ਮੈਂ ਹਰ ਇੱਕ ਇਹ ਜ਼ਿਲ੍ਹੇ ਦੇ ਪ੍ਰਧਾਨ ਜ਼ਿਲ੍ਹਾ ਜਰਨਲਿਸਟ ਕਟਰ ਜ਼ਿਲ੍ਹੇ ਦੀਆਂ ਟੀਮਾਂ ਬਲਾਕਾਂ ਦੀਆਂ ਟੀਮਾਂ ਨਾਲ ਦੀ ਨਾਲ ਪਿੰਡ ਇਕਾਈਆਂ ਤੱਕ ਨੂੰ ਵੀ ਮੇਰੀ ਹੱਥ ਜੋੜ ਕੇ ਬੇਨਤੀ ਆ ਭਰਾਵੋ ਅਗਰੇ ਸਾਰੀ ਚਾਲ ਨੂੰ ਕੱਟਣਾ ਹੈ ਜਿਸ ਤਰ੍ਹਾਂ ਦੀ ਚਾਲ ਚੱਲੀ ਜਾ ਰਹੀ ਹੈ ਤਾਂ ਉਹਦਾ ਇੱਕੋ ਹੀ ਤਰੀਕਾ ਹੈ ਕਿ ਇਹ ਰੈਲੀਆਂ ਇੰਨੀਆਂ ਮਜ਼ਬੂਤ ਇੰਨੀਆਂ ਤਕੜੀਆਂ ਪ੍ਰਭਾਵਸ਼ਾਲੀ ਹੋਣ ਤਾਂ ਆਪਣੇ ਆਪ ਬੀਜੇਪੀ ਨੂੰ ਫਿਕਰ ਪਏਗਾ ਸੋ ਮੇਰੀ ਇੰਨੀਕ ਬੇਨਤੀ ਆ ਮੈਂ ਦੁਬਾਰਾ ਫੇਰ ਸਾਰੇ ਬਲਾਕਾਂ ਦੇ ਪ੍ਰਧਾਨਾਂ ਨੂੰ ਮੇਰੀ ਅਪੀਲ ਹੈ ਕਿਉਂਕਿ ਭਰਾਵੋ ਤਾਕਤ ਤੁਹਾਡੀ ਹੁੰਦੀ ਆ ਪਿੰਡਾਂ ਦੇ ਵਿੱਚ ਨਿਕਲੋ ਘਰਾਂ ਚ ਨਾ ਬੈਠੋ ਝੰਡਾ ਮਾਰਚ ਸ਼ੁਰੂ ਕਰੋ ਸਵੇਰ ਤੋਂ ਹੀ ਇੰਨਾ ਝੰਡਾ ਮਾਰਚ ਪ੍ਰਭਾਵਸ਼ਾਲੀ ਕਰੋ ਕਿ ਉਦੋਂ ਤੱਕ ਤੁਹਾਡੀ ਗਿਣਤੀ ਆਪਣੇ ਆਪ ਪਹਿਲਾਂ ਨਾਲੋਂ ਪਿਛਲੀ ਵਾਰ ਸਭਾ ਦੇ ਨਾਲੋਂ ਕਰਤਾਰ ਸਿੰਘ ਸਰਾਬਾ ਜੀ ਦੇ ਪਿੰਡ ਸਰਾਬਾ ਪਿੰਡ ਵਾਲੀ ਯੂਨੀ ਆਪਣੀ ਜਿਹੜੀ ਰੈਲੀ ਹੋਈ ਆ ਉਹਦੇ ਨਾਲੋਂ ਗਿਣਤੀ ਤੁਹਾਡੀ ਕਈ ਗੁਣਾ ਵੱਧ ਜੇ ਔਰ ਇਹ ਤੁਹਾਡੇ ਤੇ ਆ ਤੁਸੀਂ ਜੋਰ ਲਾਉਣਾ ਹੈ ਜੋਰ ਲਾਓ ਤਕੜੇ ਹੋਗੇ ਕਰੋ ਪਿੰਡਾਂ ਦੇ ਵਿੱਚ ਝੰਡਾ ਮਾਰਚ ਕਰੋ ਪਿੰਡਾਂ ਦੀਆਂ ਮੀਟਿੰਗਾਂ ਔਰ ਉਹਨਾਂ ਮੀਟਿੰਗਾਂ ਦੇ ਵਿੱਚੋਂ ਵੱਡੀ ਪੱਧਰ ਦੇ ਉੱਤੇ ਕਿਸਾਮੀ ਦਾ ਕੱਠ ਆਪਾਂ ਕਰਨਾ ਕਿਉਂਕਿ ਸਰਕਾਰ ਹਮਲਾਵਰ ਹੈ ਸਰਕਾਰ ਬੜੀ ਤਰ੍ਹਾਂ ਦੇ ਹਤਕੰਡੇ ਵਰਤ ਰਹੀ ਹੈ ਉਹਨਾਂ ਨੂੰ ਟੱਕਰ ਦੇਣ ਵਾਸਤੇ ਸਾਨੂੰ ਉਸ ਤੋਂ 4 ਗੁਣਾ 10 ਗੁਣਾ ਵੱਧ ਦਿਮਾਗ ਨਾਲ ਲੜਾਈ ਲੜਨੀ ਪੈਗੀ ਬਹੁਤ ਬਹੁਤ ਮਿਹਰਬਾਨੀ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ